ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ Punjabi food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਰਸ ਮਲਾਈ ਦਾ ਕੇਕ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਹੈ ਤੇ 10 ਮਿੰਟ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦਾ ਆ। ਬਹੁਤ ਹੀ ਸੌਖਾ ਹੈ ਇਹਨੂੰ ਬਣਾਉਣਾ। ਚਲੋ ਕਰਦੇ ਹਾਂ ਫਿਰ ਰੈਸਪੀ ਨੂੰ ਸ਼ੁਰੂ। ਇਹਦੇ ਲਈ ਮੈਂ ਸਭ ਤੋਂ ਪਹਿਲਾਂ ਇੱਥੇ ਕੜਾਈ ਦੇ ਵਿੱਚ ਪਾ ਰਹੀ ਹਾਂ 500 ml ਦੁੱਧ, ਤੇ ਇਹ 500 ml ਦੁੱਧ ਲੈ ਰਹੀ ਹਾਂ, ਤੁਸੀਂ ਇਹ ਤੋਂ ਵੀ ਘੱਟ ਲੈ ਸਕਦੇ ਆ। 500 ml ਦੁੱਧ ਦੇ ਵਿੱਚ ਮੈਂ 2 ਚਮਚ ਖੰਡ ਪਾ ਰਹੀ ਹਾਂ, ਤੁਸੀਂ ਵੱਧ ਘੱਟ ਕਰ ਸਕਦੇ ਆ ਆਪਦੇ ਟੇਸਟ ਅਕੋਰਡਿੰਗ। ਮੈਂ ਥੋੜ੍ਹਾ ਘੱਟ ਰੱਖ ਰਹੀ ਹਾਂ ਮਿੱਠਾ, ਇਸ ਲਈ ਮੈਂ 2 ਚਮਚ ਪਾ ਰਹੀ ਹਾਂ। ਨਾਲ ਹੀ ਇਹਦੇ ਵਿੱਚ ਪਾਵਾਂਗੇ ਆਪਾਂ 1 ਤੋਂ 2 ਚੁਟਕੀ ਜਿਹੜਾ ਖਾਣ ਵਾਲਾ ਰੰਗ। ਇਹ ਮੈਂ ਪੀਲਾ ਰੰਗ ਪਾ ਰਹੀ ਹਾਂ ਇੱਥੇ, ਇਹ ਬਿਲਕੁਲ ਆਪਸ਼ਨਲ ਆ, ਬਾਜ਼ਾਰ ਵਰਗਾ ਰੰਗ ਲਿਆਉਣ ਲਈ ਇਹ ਮੈਂ ਪਾ ਰਹੀ ਹਾਂ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਜਦੋਂ ਇਹਨੂੰ ਇੱਕ ਉਬਾਲਾ ਆ ਗਿਆ ਤੇ ਆਪਾਂ ਜਿਹੜਾ ਇਹਨੂੰ ਢੱਕ ਕੇ ਸਾਈਡ 'ਤੇ ਰੱਖ ਦੇਣਾ ਆ ਠੰਡਾ ਹੋਣ ਦੇ ਲਈ। ਦੁੱਧ ਤੁਸੀਂ ਕੋਈ ਵੀ ਵਰਤ ਸਕਦੇ ਆ, ਗਾਂ ਦਾ, ਮੱਝ ਦਾ ਜਾਂ ਫਿਰ ਪੈਕਟ ਦਾ ਵੀ ਵਰਤ ਸਕਦੇ ਆ। ਚੰਗੀ ਤਰੀਕੇ ਨਾਲ ਚਲਾਉਣ ਤੋਂ ਬਾਅਦ 'ਚ ਇਹਨੂੰ ਆਪਾਂ ਹੁਣ ਸਾਈਡ 'ਤੇ ਰੱਖ ਦਿੰਦੇ ਹਾਂ, ਠੰਡਾ ਹੋ ਜਾਊਗਾ ਤਦ ਤੱਕ। ਤੁਸੀਂ ਇਹਨੂੰ ਫਰਿੱਜ ਦੇ ਵਿੱਚ ਨਾ ਰੱਖਿਓ, ਬਸ ਇੱਦੀ ਸਾਈਡ 'ਤੇ ਆਪਾਂ ਰੱਖ ਦੇਣਾ ਆ। ਤੇ ਤਦ ਤੱਕ ਆਪਾਂ ਬਣਾਵਾਂਗੇ ਕੇਕ। ਕੇਕ ਬਣਾਉਣ ਦੇ ਲਈ ਮੈਂ ਇੱਥੇ 31 ਗ੍ਰਾਮ ਜਿਹੜਾ ਉਹ ਤੇਲ ਲਿਆ ਆ, 3 ਚਮਚ ਇਹ ਤੇਲ ਦੇ ਆ। ਤੇ ਇਹ ਜਿਹੜਾ ਤੇਲ ਆ, ਇਹ ਕੋਈ ਵੀ ਇਹਦੇ ਵਿੱਚ ਸਮੈਲ ਨਹੀਂ ਹੈਗੀ। ਤੁਸੀਂ ਸਰ੍ਹੋਂ ਦਾ ਤੇਲ ਜਾਂ ਫਿਰ ਦੇਸੀ ਘਿਓ ਜਾਂ ਫਿਰ ਹੋਰ ਕੋਈ ਤੇਲ ਨਹੀਂ ਵਰਤਣਾ ਹੈਗਾ। ਤੁਸੀਂ ਜੇ ਵਰਤਣਾ ਆ ਤਾਂ ਤੁਸੀਂ ਜਿਹੜਾ ਉਹ ਬਟਰ ਵਰਤ ਸਕਦੇ ਆ ਮੈਲਟ ਕਰਕੇ, ਜਾਂ ਫਿਰ ਦੇਸੀ ਘਿਓ ਵੀ ਵਰਤ ਸਕਦੇ ਆ ਜੇ ਤੁਸੀਂ ਪਸੰਦ ਕਰਦੇ ਆ। ਤੇ ਮੈਂ ਇੱਥੇ ਰਿਫਾਇੰਡ ਆਇਲ ਵਰਤ ਰਹੀ ਹਾਂ। ਤੇ ਇਹਦੇ ਵਿੱਚ ਮੈਂ ਪਾ ਰਿਹਾ 80 ਗ੍ਰਾਮ ਪੀਸੀ ਹੋਈ ਖੰਡ, ਤੇ ਚੰਗੀ ਤਰੀਕੇ ਨਾਲ ਮਿਲਾ ਲਿਆ ਇਹ ਸਾਰੀਆਂ ਚੀਜ਼ਾਂ ਨੂੰ। ਨਾਲ ਹੀ ਇਹਦੇ ਵਿੱਚ ਮੈਂ ਪਾ ਰਹੀ ਹਾਂ 3 ਚਮਚ ਦਹੀਂ। ਦਹੀਂ ਆਪਣਾ ਜਿਹੜਾ ਆ ਉਹ ਬਹੁਤਾ ਖੱਟਾ ਨਹੀਂ ਹੋਣਾ ਚਾਹੀਦਾ। ਦਹੀਂ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਲਾਂਗੇ। ਦਹੀਂ ਪਾਉਣ ਦੇ ਨਾਲ ਆਪਣੇ ਕੇਕ ਦਾ ਟੈਕਸਚਰ ਬਹੁਤ ਵਧੀਆ ਆਉਂਦਾ ਆ। ਚੰਗੇ ਤਰੀਕੇ ਦੇ ਨਾਲ ਆਪਾਂ ਇਹਨੂੰ ਮਿਲਾ ਲਾਂਗੇ। ਜੇ ਤੁਹਾਨੂੰ ਇਹ ਰੈਸਿਪੀ ਪਸੰਦ ਆ ਰਹੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਇੱਦਾਂ ਦੀਆਂ ਹੋਰ ਮਜ਼ੇਦਾਰ ਜਿਹੀਆਂ ਰੈਸਿਪੀਸ ਦੇ ਲਈ। ਤੁਸੀਂ ਦੇਖ ਸਕਦੇ ਹੋ ਆਪਣਾ ਕਿੰਨਾ ਸਮੂਥ ਹੋ ਚੁੱਕਿਆ ਆ। ਹੁਣ ਆਪਾਂ ਜਿਹੜਾ ਆ ਇਹਦੇ ਵਿੱਚ ਪਾਵਾਂਗੇ ਮੈਦਾ। ਮੈਂ ਇੱਥੇ ਮੈਦਾ ਵਰਤ ਰਹੀ ਹਾਂ ਕਿਉਂਕਿ ਜਿਹੜਾ ਹੈ ਉਹ ਬਾਜ਼ਾਰ ਵਰਗੇ ਟੈਕਸਚਰ ਲਿਆਉਣ ਦੇ ਲਈ ਮੈਦਾ ਹੀ ਵਰਤਿਆ ਜਾਂਦਾ ਹੈ। 120 ਗ੍ਰਾਮ ਮੈਂ ਮੈਦਾ ਵਰਤ ਰਹੀ ਹਾਂ। ਤੁਸੀਂ ਜੇ ਚਾਹੋ ਤਾਂ ਤੁਸੀਂ ਆਟਾ ਵੀ ਵਰਤ ਸਕਦੇ ਆ। ਤੇ 1 ਚਮਚ ਇਹਦੇ ਵਿੱਚ ਮੈਂ ਸੁੱਕਾ ਦੁੱਧ ਯਾਨੀ ਕਿ Milk powder ਪਾਇਆ ਆ। ਬਾਜ਼ਾਰ ਦੇ ਵਿੱਚ ਬਹੁਤ ਆਸਾਨੀ ਨਾਲ ਮਿਲ ਜਾਂਦਾ ਆ। ਜੇ ਤੁਹਾਡੇ ਤੋਂ ਨਹੀਂ ਹੋਇਆ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਆ। ਤੇ ਨਾਲ ਇਹਦੇ ਵਿੱਚ ਮੈਂ ਪਾਇਆ 1 ਚਮਚ ਕੋਰਨਫਲਾਰ। ਕੋਰਨਫਲਾਰ ਪਾਉਣ ਨਾਲ ਆਪਣਾ ਜਿਹੜਾ ਕੇਕ ਸਪੰਜ ਆ ਬਹੁਤ ਵਧੀਆ ਬਣਦਾ ਹੈ, ਬਿਲਕੁਲ ਵੀ ਟੁੱਟਦਾ ਨਹੀਂ।
ਬਹੁਤ ਸੌਫਟ ਬਣਦਾ ਆ। ਤੇ ਨਾਲ ਹੀ ਆਪਾਂ ਇਹਦੇ ਵਿੱਚ ਦੁੱਧ ਪਾਉਂਦੇ ਹੋਏ ਇਹ ਜਿਹੜਾ ਇੰਨਾ ਸਮੂਥ ਬੈਟਰ ਆਪਾਂ ਇਹਦਾ ਤਿਆਰ ਕਰ ਲਿਆ ਆ। ਕੋਈ ਵੀ ਇਹਦੇ ਵਿੱਚ ਗੱਠਾਂ ਨਹੀਂ ਹੋਣੀਆਂ ਚਾਹੀਦੀਆਂ, ਬਿਲਕੁਲ ਇਹਦਾ ਸਿਲਕੀ ਸਮੂਥ ਹੋਣਾ ਚਾਹੀਦਾ ਆ। ਤੇ ਨਾਲ ਹੀ ਮੈਂ ਇੱਥੇ ਕੋਲ ਭਾਂਡਾ ਲਿਆ ਆ, ਮੈਂ ਇਹਨੂੰ ਮਾਈਕ੍ਰੋਵੇਵ ਦੇ ਵਿੱਚ ਬਣਾ ਰਹੀ ਹਾਂ, ਇਸ ਲਈ ਮੈਂ ਜਿਹੜਾ ਉਹ ਮਾਈਕ੍ਰੋਵੇਵ ਵਾਲਾ ਭਾਂਡਾ ਲਿਆ ਆ ਤੇ ਉਹਦੇ ਵਿੱਚ ਮੈਂ ਬਟਰ ਪੇਪਰ ਲਗਾ ਲਿਆ ਆ। ਹੁਣ ਮੈਂ ਜਿਹੜਾ ਇਹ ਬੈਟਰ ਦੇ ਵਿੱਚ ਪਾ ਰਹੀ ਹਾਂ ਅੱਧਾ ਚਮਚ baking powder. ਅੱਧਾ ਚਮਚ ਬੇਕਿੰਗ ਪਾਊਡਰ ਪਾਉਣ ਤੋਂ ਬਾਅਦ 'ਚ 1/4 ਚਮਚ baking soda ਪਾ ਰਹੀ ਹਾਂ ਮੈਂ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਲਾਸਟ ਦੇ ਵਿੱਚ ਹੀ ਪਾਉਣਾ ਆ ਤੇ ਪਾਉਣ ਤੋਂ ਬਾਅਦ 'ਚ ਚੰਗੀ ਤਰੀਕੇ ਨਾਲ ਮਿਲਾ ਲੈਣਾ ਆ। ਚੰਗੀ ਤਰੀਕੇ ਨਾਲ ਮਿਲਾ ਲੈਣਾ ਕਿਉਂਕਿ ਜਿਹੜੀਆਂ ਆ ਬੇਕਿੰਗ ਸੋਡੇ ਦੀਆਂ ਬਹੁਤ ਛੇਤੀ ਗੱਠਾਂ ਜਿਹੀਆਂ ਬਣ ਜਾਂਦੀਆਂ ਆ, ਉਹ ਗੱਠਾਂ ਨੂੰ ਆਪਾਂ ਸਾਰਿਆਂ ਨੂੰ ਫੇਹ ਦੇਣਾ ਆ। ਤੇ ਬਹੁਤ ਹੀ ਸਿਲਕੀ ਸਮੂਥ ਆਪਣਾ ਬੈਟਰ ਤਿਆਰ ਆ। ਤੇ ਹੁਣ ਆਪਾਂ ਜਿਹੜਾ ਇਹਨੂੰ ਬੈਟਰ ਨੂੰ ਪਾ ਦਾਂਗੇ ਇਹ ਭਾਂਡੇ ਦੇ ਵਿੱਚ। ਭਾਂਡੇ ਦੇ ਵਿੱਚ ਮੈਂ ਨੀਚੇ ਤੇਲ ਲਗਾ ਲਿਆ ਸੀ ਤੇ ਉੱਪਰ ਮੈਂ ਬਟਰ ਪੇਪਰ ਰੱਖ ਲਈ। ਜੇ ਬਟਰ ਪੇਪਰ ਨਾ ਹੋਏ ਤਾਂ ਇਕੱਲਾ ਤੇਲ ਦੇ ਨਾਲ ਵੀ ਚੰਗੀ ਤਰੀਕੇ ਨਾਲ ਗਰੀਸ ਕਰ ਸਕਦੇ ਆ। ਇਹਨੂੰ ਆਪਾਂ ਜਿਹੜਾ ਉਹ ਮਾਈਕ੍ਰੋਵੇਵ ਦੇ ਵਿੱਚ 5 ਮਿੰਟ ਲਈ ਬੇਕ ਕਰ ਲਾਂਗੇ, ਜਾਂ ਤੁਸੀਂ ਇਹਨੂੰ ਗੈਸ 'ਤੇ ਵੀ ਬੇਕ ਕਰ ਸਕਦੇ ਆ, ਓਵਨ ਦੇ ਵਿੱਚ ਵੀ। ਉਹ ਸਾਰਾ ਕੁਛ ਮੈਂ ਸਕਰੀਨ 'ਤੇ ਮੈਂਸ਼ਨ ਕਰ ਦਿੱਤਾ ਆ। ਤੇ ਜਿਹੜਾ ਆ ਟੂਥਪਿਕ ਦੇ ਨਾਲ ਇਹਨੂੰ ਚੈੱਕ ਕਰ ਲਾਂਗੇ, ਜੇ ਟੂਥਪਿਕ ਸਾਫ਼ ਆਈ ਮਤਲਬ ਇਹ ਬਣ ਗਿਆ ਆ, ਜੇ ਨਹੀਂ ਸਾਫ਼ ਆਈ ਤਾਂ ਥੋੜ੍ਹਾ ਟਾਈਮ ਹੋਰ ਪਕਾ ਲਿਓ। ਤੇ ਦੇਖੋ ਕਿੰਨਾ ਸੌਫਟ ਆ ਤੇ ਕਿੰਨਾ ਵਧੀਆ ਆਪਣੀ ਜਿਹੜੀ ਇਹਦੀ ਹਾਈਟ ਆਈ ਹੈ ਕੇਕ ਦੀ, ਬਹੁਤ ਸੌਫਟ ਤੇ ਸਪੰਜੀ ਬਣਿਆ ਆ। ਇਹਦੇ ਵਿੱਚ ਆਪਾਂ ਜਿਹੜਾ ਕਾਂਟਾ ਚਮਚ ਹੁੰਦਾ ਆ ਉਹਦੇ ਨਾਲ ਚੰਗੀ ਤਰੀਕੇ ਨਾਲ ਫੋਕ ਕਰ ਲਾਂਗੇ ਤਾਂ ਜੋ ਅੰਦਰ ਤੱਕ ਜਿਹੜਾ ਇਹਦਾ ਰਸ ਆ ਉਹ ਜਾ ਸਕੇ। ਜਿਹੜਾ ਆਪਾਂ ਰਸ ਬਣਾਇਆ ਸੀਗਾ ਉਹ ਪਾ ਦਾਂਗੇ ਤੇ ਉੱਪਰ ਜਿਹੜੀ ਆ ਵਿਪਿੰਗ ਕਰੀਮ ਲਗਾ ਦਾਂਗੇ ਜਿਹੜੀ ਕੇਕ ਵਾਲੀ ਹੁੰਦੀ ਆ। ਰਸਮਲਾਈ ਲਗਾ ਦਾਂਗੇ, ਜੋ ਕਿ ਮੈਂ ਬਣਾਉਣੀ ਤੁਹਾਨੂੰ ਦੱਸੀ ਹੈ, ਚੈਨਲ 'ਤੇ ਅਪਲੋਡ ਆ ਵੀਡੀਓ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਆ। ਤੇ ਪਿਸਤੇ ਦੇ ਨਾਲ ਡੈਕੋਰੇਟ ਕਰਾਂਗੇ ਤੇ ਆਪਣੀ ਬਹੁਤ ਹੀ ਟੇਸਟੀ ਤੇ 10 ਮਿੰਟ ਦੇ ਵਿੱਚ ਬਣਿਆ ਕੇਕ ਤਿਆਰ ਆ। ਜੋ ਇਹ ਰੈਸਪੀ ਨੂੰ ਟਰਾਈ ਕਰਿਓ। ਬਹੁਤ ਬਹੁਤ ਧੰਨਵਾਦ ਜੀ।